Punjab ਭਰ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਗਰਮੀ ਚੱਲ ਰਹੀ ਹੈ। ਇਸੇ ਦੌਰਾਨ ਜਲੰਧਰ ਦੇ ਵਿੱਚ ਵੀ ਜਿਹੜਾ ਪਾਰਾ ਹੈ 43 ਡਿਗਰੀ ਤੋਂ ਟੱਪਦਾ ਹੋਇਆ ਨਜ਼ਰ ਆ ਰਿਹਾ ਹੈ। ਜਲੰਧਰ ਦੇ ਤਸਵੀਰਾਂ ਦਿਖਾ ਰਿਹਾ, ਭਗਵਾਨ ਵਾਲਮੀਕੀ ਚੌਂਕ ਦੀਆਂ ਤਸਵੀਰਾਂ ਨੇ, ਜਿੱਥੋਂ ਸਾਹਮਣੇ ਰੈਨਕ ਬਾਜ਼ਾਰ ਦੀ ਸ਼ੁਰੂਆਤ ਹੁੰਦੀ ਹੈ। ਮੇਨ ਬਾਜ਼ਾਰ ਹੈ ਸ਼ਹਿਰ ਦਾ। ਰੌਣਕਾਂ ਨਾਲ ਹਮੇਸ਼ਾ ਬਾਜ਼ਾਰ ਜਿਹੜਾ ਹੈ ਭਰਿਆ ਤਾਂ ਰਹਿੰਦਾ ਹੈ, ਲੇਕਿਨ ਗਰਮੀ ਕਾਰਨ ਲੋਕ ਜਿਹੜਾ ਨੇ ਘੱਟ ਨਿਕਲ ਰਹੇ ਨੇ, ਤਾਂ ਬਾਜ਼ਾਰ ਵੀ ਜਿਹੜੇ ਆ ਘੱਟ ਜਿਹੜੇ ਕਿ ਖਾਲੀ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਨੇ, ਕਿਉਂਕਿ ਗਰਮੀ ਬਹੁਤ ਵੱਧ ਰਹੀ ਹੈ, 45 ਡਿਗਰੀ ਦੇ ਕੋਲ ਟੈਂਪਰੇਚਰ ਪਹੁੰਚਦਾ ਹੈ, ਤਾਂ ਗਰਮੀ ਕਾਰਨ ਲੋਕ ਵੀ ਜਿਹੜਾ ਕਿ ਘਰਾਂ ਤੋਂ ਘੱਟ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਬਹੁਤ ਜ਼ਰੂਰੀ ਕੰਮ ਹੈ, ਬਹੁਤ ਜ਼ਰੂਰੀ ਸਮਾਨ ਕਿਸੇ ਨੂੰ ਚਾਹੀਦਾ, ਤਾਂ ਹੀ ਉਹ ਘਰੋਂ ਨਿਕਲ ਰਹੇ ਨੇ। ਉਹ ਵੀ ਆਪਣੇ ਆਪ ਨੂੰ ਗਰਮੀ ਤੋਂ ਬਚਾ ਕੇ ਹੀ ਨਿਕਲ ਰਹੇ ਨੇ। ਕਿਸੇ ਨੇ ਟੋਪੀ ਪਾਈ ਹੋਈ ਹੈ, ਕਿਸੇ ਲੇਡੀਜ਼ ਨੇ ਜਿਹੜਾ ਕੀ ਹੈ ਚੁੰਨੀ ਨਾਲ ਮੂੰਹ ਢੱਕਿਆ ਹੋਇਆ, ਤਾਂ ਕਿਸੇ ਨੇ ਜਿਹੜਾ ਕਿ ਛਤਰੀ ਲਿੱਤੀ ਹੋਈ ਹੈ। ਡਾਕਟਰ ਵੀ ਇਹੀ ਅਪੀਲ ਕਰਦੇ ਨੇ, ਘਰਾਂ ਤੋਂ ਨਿਕਲਣਾ ਹੈ ਤਾਂ ਇਸੇ ਤਰ੍ਹਾਂ ਹੀ ਨਿਕਲਿਆ ਜਾਵੇ, ਆਪਣੇ ਆਪ ਨੂੰ ਬਚਾ ਕੇ ਨਿਕਲਿਆ ਜਾਵੇ, ਤਾਂ ਪਾਣੀ ਦੀ ਵਰਤੋਂ ਜਿਹੜੀ ਹੈ ਜ਼ਿਆਦਾ ਤੋਂ ਜ਼ਿਆਦਾ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਜਿਹੜਾ ਕੀ ਹੈ ਗਰਮੀ ਦੇ ਵਿੱਚ ਕੋਈ ਵੀ ਵੱਡੀ ਹਾਨੀ ਨਾ ਹੋਵੇ। ਤਾਂ ਤਸਵੀਰਾਂ ਨੇ ਜਲੰਧਰ ਦੇ ਬਾਜ਼ਾਰ ਦੀਆਂ। ਅਸੀਂ ਹੁਣ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜੋ ਇੱਥੇ ਦੇ ਮਾਹਿਰ ਨੇ, ਮੈਡੀਕਲ ਸੁਪਰਡੈਂਟ ਨੇ ਸਿਵਲ ਹਸਪੀਟਲ ਦੇ। ਉਹਨਾਂ ਵੱਲੋਂ ਕੀ ਹਦਾਇਤਾਂ ਜਿਹੜੀ ਕੀ ਹੈ ਲੋਕਾਂ ਨੂੰ ਗਰਮੀ ਦੇ ਵਿੱਚ ਦਿੱਤੀਆਂ ਗਈਆਂ ਨੇ, ਉਹ ਵੀ ਸੁਣਾਉਂਦੇ ਹਾਂ।
ਸਰ, ਇਸ ਤਰ੍ਹਾਂ ਜਿਹੜਾ ਹੁਣ ਆਪਣੇ ਹੀਟ ਵੇਵ ਚੱਲ ਰਹੀ ਆ ਨਾ, ਹੀਟ ਵੇਵ ਦੇ ਵਿੱਚ ਪ੍ਰੀਕੋਸ਼ਨ ਇਹ ਆ ਵੀ ਜਿਹੜਾ ਟਾਈਮ ਆ ਪੀਰੀਅਡ ਆ 11, 11:30 ਤੋਂ 4 ਵਜੇ ਤੱਕ ਕਾਫੀ ਹੀਟ ਹੁੰਦੀ ਆ। ਆਪਣੇ ਛੋਟੇ ਬੱਚਿਆਂ ਨੂੰ ਤੇ ਪਬਲਿਕ ਜਿਹੜੇ ਐਲਡਰ ਆ ਵਿੱਚ, ਉਹਨਾਂ ਨੂੰ ਬਾਹਰ ਗਰਮੀ 'ਚ ਨਹੀਂ ਨਿਕਲਣਾ ਚਾਹੀਦਾ। ਫਿਰ ਵੀ ਜੇ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਸਾਡੇ ਕੋਲ ਹਸਪੀਟਲ ਦੇ ਵਿੱਚ ਹਰੇਕ ਚੀਜ਼ ਮੈਡੀਸਨ ਅਵੇਲੇਬਲ ਆ, ਜਦੋਂ 24 ਘੰਟੇ ਜਦੋਂ ਮਰਜ਼ੀ ਆ ਸਕਦੇ ਆ, ਕਿਉਂਕਿ ਗਰਮੀ ਦੇ ਵਿੱਚ ਅੱਖਾਂ ਦੀ ਪ੍ਰੋਬਲਮ ਵੀ ਹੁੰਦੀ ਆ। ਸਭ ਕੁਝ ਸਾਡੇ ਕੋਲ ਆਈ ਸਪੈਸ਼ਲਿਸਟ ਵੀ ਅਵੇਲੇਬਲ ਆ। ਜਦੋਂ ਮਰਜ਼ੀ ਆ ਕੇ ਤੁਸੀਂ ਹਰੇਕ ਚੀਜ਼ ਜਦੋਂ ਮਰਜ਼ੀ ਆ OPD ਵਿੱਚ ਆ ਜਾਓ। ਬਾਅਦ ਚ ਐਮਰਜੈਂਸੀ ਵੀ ਸਾਡੇ ਕੋਲ, ਕਿਸੇ ਨੂੰ ਹੀਟ ਸਟ੍ਰੋਕ ਦੇ ਕੋਈ ਕੇਸ ਪ੍ਰੋਬਲਮ ਆ ਜਾਂਦੀ ਕਿਸੇ ਨੂੰ, ਤੇ ਸਾਡੇ ਕੋਲ ਹਰੇਕ ਚੀਜ਼ ਦਾ ਇੱਥੇ ਇੰਤਜ਼ਾਮ ਹੈਗਾ ਪੂਰਾ, ਮੈਡੀਸਨ ਪੂਰੀ ਆ ਤੇ ਡਾਕਟਰ ਪੂਰੇ ਹੈਗੇ ਆ, ਕਿਉਂਕਿ 24 ਆਵਰ ਐਮਰਜੈਂਸੀ ਜਦੋਂ ਮਰਜ਼ੀ ਆ ਸਕਦੇ।
ਲੋਕਾਂ ਨੂੰ ਘਰਾਂ ਦੇ ਵਿੱਚ ਪ੍ਰੀਕਾਸ਼ਨਸ ਕਿਹੋ ਜਿਹੀ ਵਰਤਣੀ ਚਾਹੀਦੀ ਹੈ, ਗਰਮੀ 'ਚ ਨਿਕਲਣ ਨੂੰ ਕੀ ਕੀ ਹਦਾਇਤਾਂ ਡਾਕਟਰ ਵੱਲੋਂ ਦਿੱਤੀਆਂ ਜਾਂਦੀਆਂ?
ਘਰਾਂ ਦੇ ਵਿੱਚ ਇਹੀ ਹੈ, ਤੁਸੀਂ ਜਿਹੜਾ ਟਾਈਮ ਆ 12 ਵਜੇ ਤੋਂ ਲੈ ਕੇ 4 ਵਜੇ ਤੱਕ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ। ਹੀਟ ਵੇਵ ਦੇ ਜਿਹੜੀ ਚੱਲ ਰਹੀ ਹੈ, ਉਹ 'ਚ ਬਾਹਰ ਬਿਲਕੁਲ ਨਾ ਨਿਕਲੋ। ਤੇ ਪ੍ਰੀਕੋਸ਼ਨਰ ਇਹੀ ਆ ਵੀ ਜਿਹੜੇ ਆ ਕਰਨਾ, ਜੇ ਬਾਈ ਵੇ ਕਿ ਨਿਕਲਣਾ ਪੈਂਦਾ ਕਿਤੇ ਕਿਸੇ ਨੂੰ, ਆਪਣੇ ਕਵਰ ਕਰਕੇ ਛਤਰੀ ਲੈ ਕੇ ਚੱਲੋ, ਧੁੱਪ ਤੋਂ ਬਚਾ ਲਈ ਰੱਖੋ ਆਪਣਾ, ਇਹੀ ਆ। ਤੇ ਪਾਣੀ ਜਿਹੜਾ ਆ, ਤੇ ਪਾਣੀ ਆਪਾਂ ਨੂੰ ਜਿਹੜਾ ਆ ਉਹ ਪੀਂਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜਿਹੜੀ ਹੀਟ ਵੇਵ ਨਾਲ ਡੀਹਾਈਡਰੇਸ਼ਨ ਜ਼ਿਆਦਾ ਹੋ ਜਾਂਦੀ ਹੈ, ਤੇ ਪਾਣੀ ਦਾ ਜਿਹੜਾ ਆ ਉਹ ਪੀਣਾ ਪੈਣਾ ਆਪਾਂ ਨੂੰ।
ਇਸ ਚੀਜ਼ ਵਿੱਚ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਵੋਮਿਟਿੰਗ ਦੀ, ਔਰ ਵੋਮਿਟਿੰਗ ਔਰ ਲੂਜ਼ ਮੋਸ਼ਨ ਦੀ ਬਹੁਤ ਪ੍ਰੋਬਲਮ ਆਉਂਦੀ ਬੱਚਿਆਂ ਨੂੰ।
ਬੱਚਿਆਂ ਨੂੰ ਵੋਮਟਿੰਗ ਆ ਜਾਂਦੀ ਆ ਸਰ ਕੋਲ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਜਿਹੜਾ ਆ ਸੀਜ਼ਨ ਆ, ਉਹ 'ਚ ਖਾਣ ਪੀਣ ਨਾਲ ਕੋਈ ਜ਼ਿਆਦਾ ਵੀ ਖਾ ਜਾਂਦੇ ਆ ਤਾਂ ਵੋਮਟਿੰਗ ਆ ਜਾਂਦੀ, ਸਭ ਕੁਝ ਡਾਇਰੀਆ ਹੋ ਗਿਆ, ਕਈ ਕੁਛ ਹੋ ਗਿਆ। ਤੇ ਉਹਦੇ ਬਚਾਅ ਇਹੀ ਹੈ ਵੀ ਸਾਨੂੰ ਜਿਹੜਾ ਪਾਣੀ ਵੀ ਆ ਨਾ ਘਰੇ ਬੋਇਲਡ ਪਾਣੀ ਕਰਕੇ ਪੀਣਾ ਚਾਹੀਦਾ ਹੈ, ਬਾਹਰੋਂ ਕੁਛ ਨਹੀਂ ਖਾਣਾ ਹੈ। ਇਸ ਮੌਸਮ ਦੇ ਵਿੱਚ ਬਾਹਰੋਂ ਕੁਛ ਨਹੀਂ ਖਾਣਾ ਚਾਹੀਦਾ ਸਾਨੂੰ। ਤੇ ਫਿਰ ਵੀ ਇਹ ਜੇ ਤਾਂ ਹੀ ਕਹਿ ਰਿਹਾ ਮੈਂ ਤੁਹਾਨੂੰ ਵੀ ਸਾਡੇ ਕੋਲ ਇੰਤਜ਼ਾਮ ਬੱਚਿਆਂ ਲਈ, ਸਾਰਿਆਂ ਲਈ ਸਾਡੇ ਕੋਲ, ਜਿੰਨੀ ਪਬਲਿਕ ਹੈ, ਜੇ ਕਿਸੇ ਨੂੰ ਇੱਦਾਂ ਦੀ ਪ੍ਰੋਬਲਮ, ਟੱਟੀ ਦਸਤ ਹੈ, ਕੁਛ ਵੀ ਹੈ, ਸਾਡੇ ਕੋਲ ਇੰਤਜ਼ਾਮ ਪੂਰਾ ਹੈ ਇੱਥੇ। ਜਦੋਂ 24 ਆਵਰ, ਜਦੋਂ ਮਰਜ਼ੀ ਆ ਸਕਦੇ ਹੋ ਸਾਡੇ ਕੋਲ। ਮੈਡੀਸਨ ਸਾਡੇ ਕੋਲ ਅਵੇਲੇਬਲ ਆ, ਕਿਸੇ ਦਿਨ ਮੈਡੀਸਨ ਬਾਹਰੋਂ ਨਹੀਂ ਲੈਣੀ ਪੈਣੀ, ਸਭ ਕੁਛ ਅੰਦਰ ਆ ਸਾਡੇ ਕੋਲ।